ਬੈਂਕਾਂ ਵੱਲੋਂ ਫੜੀਆਂ ਹੋਈਆਂ ਗੱਡੀਆਂ ਦੀ ਤਰੀਕ ਆ ਗਈ ਦੋਸਤੋ। ਜਿੰਨਾ ਵੀ ਭਰਾਵਾਂ ਨੂੰ ਲੁਧਿਆਣਾ ਏਰੀਆ ਲਵੇ ਲੱਗਦਾ ਹੈ, ਤਾਂ ਜਿਹੜੀ ਇਹ ਬੋਲੀ ਹੋਊਗੀ, ਇਹ ਹੋਊਗੀ 27 ਅਕਤੂਬਰ 2025, ਦਿਨ ਸੋਮਵਾਰ ਨੂੰ, ਸ਼੍ਰੀ ਰਾਮ ਆਟੋ ਮਾਲ ਲੁਧਿਆਣਾ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਸਟਾਕ ਦਿਖਾ ਦਿੰਦੇ ਆ ਵੀ ਜਿਹੜੇ ਵੀਰ ਭਾਈ ਉੱਥੇ ਜਾਣਾ ਚਾਹੁੰਦੇ ਨੇ, ਇੱਕ ਵਾਰੀ ਆਹ ਵੀਡੀਓ ਜ਼ਰੂਰ ਦੇਖ ਲਓ ਜੀ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਕਿਹੜੇ ਕਿਹੜੀਆਂ ਗੱਡੀਆਂ ਤੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸਭ ਤੋਂ ਪਹਿਲਾਂ ਤਾਂ ਇਹ ਕਮਰਸ਼ੀਅਲ ਗੱਡੀਆਂ ਦੀ ਲਾਈਨ ਹੈ, ਜਿਹਦੇ ਵਿੱਚ ਵੀਰੇ ਛੋਟੇ ਹਾਥੀ ਵੀ ਆਪਾਂ ਬੋਲ ਦਿੰਦੇ ਹਾਂ, ਟਾਟਾ ਏਸ, ਬਲੈਰੋ ਪਿਕਅਪ ਵਗੈਰਾ, ਮਤਲਬ ਕਮਰਸ਼ੀਅਲ ਪਰਪਸ ਲਈ ਜਿਹੜੀ ਜਿਹੜੀ ਗੱਡੀਆਂ ਹੁੰਦੀਆਂ ਨੇਗੀਆਂ, ਇਹਨਾਂ ਸਾਰਿਆਂ ਦੀ ਨਿਲਾਮੀ ਹੋਊਗੀ। ਠੀਕ ਹੈ ਜੀ, ਇਹ ਆ ਗਈਆਂ ਜੀ ਕੰਮਕਾਰ ਦੇ ਲਈ। ਉਸ ਤੋਂ ਬਾਅਦ ਜਿਵੇਂ ਆਪਣੇ ਕਿਸੇ ਭਰਾ ਨੇ ਕੋਈ ਊਬਰ ਵਗੈਰਾ ਚਲਾਉਣੀ ਹੈ ਤਾਂ ਛੋਟੀਆਂ ਗੱਡੀਆਂ ਮਿਲ ਜਾਣਗੀਆਂ। ਉਸ ਤੋਂ ਬਾਅਦ ਪ੍ਰਾਈਵੇਟ ਨੰਬਰ ਗੱਡੀਆਂ ਦੀ ਗੱਲ ਕਰੀਏ ਤਾਂ ਆਲਮੋਸਟ 5 ਸੀਟਰ ਦੇ ਵਿੱਚ ਸਾਰੇ ਹੀ ਬ੍ਰਾਂਡ ਇੱਥੇ ਖੜ੍ਹੇ ਨੇ। ਕਿਸੇ ਭਰਾ ਨੇ ਸੈਂਟਰੋ ਲੈਣੀ ਹੈ, i20 ਲੈਣੀ ਹੈ, ਟਾਟਾ ਪੰਚ ਲੈਣੀ ਹੈ, ਸਵਿਫਟ ਡਿਜ਼ਾਇਰ ਲੈਣੀ ਹੈ, ਡਿੱਗੀ ਵਾਲੀਆਂ ਕਾਰਾਂ ਹੀ ਮਿਲ ਜਾਣਗੀਆਂ ਸੈਡਾਨ, ਅਤੇ ਆਪਣੀਆਂ ਨੋਰਮਲ ਮਿਲ ਜਾਣਗੀਆਂ ਵਿਦਆਊਟ ਡਿੱਗੀ ਵਾਲੀਆਂ। ਇਹ ਹੈਗੀ ਆ ਸਾਰੀ ਆਪਣੀ 5 ਸੀਟਰ ਦੀ ਲਾਈਨ ਜਿਹੜੀ ਤੁਸੀਂ ਦੇਖ ਰਹੇ ਹੋਗੇ। ਅਤੇ ਇੱਕ ਵਾਰੀ ਗੱਡੀਆਂ ਦੇ ਸਟਾਕ 'ਤੇ ਜ਼ਰੂਰ ਝਾਤੀ ਮਾਰ ਲਓ, ਜਿੰਨੇ ਵੀ ਭਰਾ ਉੱਥੇ ਜਾਣਾ ਚਾਹੁੰਦੇ ਨੇ, ਤਾਂ ਜੋ ਤੁਹਾਨੂੰ ਇਹ ਪਤਾ ਲੱਗ ਜੇ ਵੀ ਜੇ ਤੁਸੀਂ ਪ੍ਰਾਈਵੇਟ ਨੰਬਰ ਗੱਡੀ ਵੀ ਲੈਣੀ ਹੈ ਤਾਂ ਕਿਹੜੇ ਕਿਹੜੇ ਸਟਾਕ ਦੇ ਵਿੱਚ ਗੱਡੀਆਂ ਖੜ੍ਹੀਆਂ ਨੇਗੀਆਂ। ਆਹ ਦੇਖ ਲਓ ਜੀ, ਵਰਨਾ ਫਲੂਇਡਿਕ ਤਾਂ ਵਾਧੂ, ਅਤੇ ਇਹਦੇ ਨਾਲ ਨਾਲ ਹੋਂਡਾ ਸਿਟੀ ਗੱਡੀਆਂ ਅਤੇ ਆਹ ਖੜ੍ਹੀਆਂ ਨੇ। ਮਤਲਬ ਜਿੰਨਾ ਵੀ ਸਟਾਕ ਤੁਸੀਂ ਦੇਖ ਰਹੇ ਹੋ, ਇਹ ਸਾਰਾ ਦਾ ਸਾਰਾ ਉੱਥੇ ਨਿਲਾਮੀ ਹੋਵੇਗੀ ਇਹਨਾਂ ਗੱਡੀਆਂ ਦੀ। ਉਸ ਤੋਂ ਬਾਅਦ ਕਿਸੇ ਆਪਣੇ ਭਰਾ ਦੀ ਚੋਇਸ ਹੁੰਦੀ ਹੈ ਕਿ ਬਈ ਵੱਡੀਆਂ ਗੱਡੀਆਂ ਹੁੰਦੀਆਂ ਨੇ, ਨਹੀਂ ਹੁੰਦੀਆਂ ਨੇ, ਹੈ ਨਾ, ਵੀ ਸਾਨੂੰ ਉਹ ਵੀ ਦਿਖਾ ਦਿਓ ਸਟਾਕ ਦੇ ਵਿੱਚ ਕਿਹੜੇ ਕਿਹੜੀਆਂ ਗੱਡੀਆਂ ਨੇ। ਬਾਕੀ ਨਾ ਇਹਨਾਂ ਦੇ ਸਕਰੀਨ 'ਤੇ ਆਪਾਂ ਨੇ ਨੰਬਰ ਚਲਾ ਰੱਖੇ ਨੇ, ਕਿਸੇ ਵੀਰ ਭਾਈ ਨੇ ਹੋਰ ਡਿਟੇਲ ਦੇ ਵਿੱਚ ਜਾਣਕਾਰੀ ਲੈਣੀ ਹੈ ਜਾਂ ਲਿਸਟ ਮੰਗਾਉਣੀ ਹੁੰਦੀ ਹੈ ਨਾ, ਆਹ ਜਿਹੜੇ ਸਕਰੀਨ 'ਤੇ ਦਿੱਤੇ ਨੰਬਰ ਆ, ਤੁਸੀਂ ਇਹਨਾਂ 'ਤੇ ਕੰਟੈਕਟ ਕਰਕੇ ਇਹਨਾਂ ਦੀ ਪੂਰੀ ਦੀ ਪੂਰੀ ਲਿਸਟ ਵੀ ਮੰਗਾ ਸਕਦੇ ਹੋ। ਉਸ ਤੋਂ ਬਾਅਦ ਆ ਗਈਆਂ ਆਪਣੀਆਂ ਮਿੰਨੀ SUV ਤੇ SUV ਕਾਰਾਂ ਜੀ। 7 ਸੀਟਰ ਦੇ ਵਿੱਚ XUV 500 ਖੜ੍ਹੀਆਂ ਨੇਗੀਆਂ। ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਨੇ। ਬਲੈਰੋ ਵਰਗੀਆਂ ਨਵੀਆਂ ਨਵੀਆਂ ਗੱਡੀਆਂ ਵੀ ਇੱਥੇ ਖੜ੍ਹੀਆਂ ਨੇ ਜੀ। ਕੋਈ ਵੀਰ ਬਾਈ ਜਾਣਾ ਚਾਹੁੰਦਾ ਨਾ, ਤਾਂ ਉਹਦੇ ਲਈ ਇਹ ਵੀਡੀਓ ਫਾਇਦੇਮੰਦ ਹੋ ਜੂਗੀ। ਲਓ ਜੀ, 7 ਸੀਟਰ ਦੀ ਸੀਰੀਜ਼ ਹੈ ਸਾਰੀ ਜਿੰਨੀ ਵੀ ਤੁਸੀਂ ਦੇਖ ਰਹੇ ਹੋਗੇ। ਆਰਟੀਗਾ ਵਰਗੀਆਂ ਗੱਡੀਆਂ, ਫੋਰਡ ਇਕੋ ਸਪੋਰਟ ਆ ਗਈਆਂ ਤੇ ਨਿਸਾਨ ਦੀਆਂ ਟਰੈਨੋ ਤੇ ਆਪਣੇ ਇਨੋਵਾ। ਉਸ ਤੋਂ ਬਾਅਦ ਆ ਟਾਟਾ ਜਿਹੜੇ ਆ ਫੋਰਸ ਗੱਡੀਆਂ ਜਾਂਦੀਆਂ ਨੇ ਜੀ ਵੱਡੀਆਂ, ਤੇ ਇਹ ਵੀ ਖੜ੍ਹੀਆਂ ਨੇ ਕਮਰਸ਼ੀਅਲ। ਤੇ ਉਸ ਤੋਂ ਬਾਅਦ ਟਰੱਕਾਂ ਦੀ ਸੀਰੀਜ਼ ਆ ਗਈ ਜੀ ਇਹ। ਕਿਸੇ ਆਪਣੇ ਭਰਾ ਨੇ ਟਰੱਕ ਟਰੁੱਕ ਵੀ ਲੈਣੇ ਹੁੰਦੇ ਨੇ ਨਾ, ਤੇ ਆਹ ਦੇਖ ਲਓ ਜੀ, ਇੱਥੇ ਟਰੱਕਾਂ ਦੀ ਬੋਲੀ ਲੱਗਦੀ ਹੈ, ਨਾਲ ਟਰੈਕਟਰਾਂ ਦੀ ਵੀ ਲੱਗਦੀ ਹੈ ਤੇ ਟੂ ਵੀਲਰਾਂ ਦੀ ਵੀ ਲੱਗਦੀ ਹੁੰਦੀ ਹੈਗੀ। ਆਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਸਟਾਕ ਦਿਖਾਤਾ। ਤੇ ਬਾਕੀ 27 ਅਕਤੂਬਰ 2025 ਦਿਨ ਸੋਮਵਾਰ ਨੂੰ ਪਿੰਡ ਗਹੌਰ ਹੈ ਜਿੱਥੇ ਬੋਲੀ ਲੱਗੂ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਠੀਕ ਹੈ ਜੀ, ਬਾਕੀ ਸਕਰੀਨ 'ਤੇ ਇਹਨਾਂ ਦੇ ਐਡਰੈਸ ਤੇ ਆ ਮੋਬਾਈਲ ਨੰਬਰ ਦੋਨੋਂ ਚੱਲ ਰਹੇ ਜੀ। ਤੇ ਜਿਹੜੇ ਜਿਹੜੇ ਵੀਰ ਭਾਈ ਉੱਥੇ ਜਾਣਾ ਚਾਹੁੰਦੇ ਨੇ, ਆਪਣੇ ਨਾਲ ਆਪਣਾ ਆਧਾਰ ਕਾਰਡ, ਪੈਨ ਕਾਰਡ ਦੀ ਫੋਟੋ ਕਾਪੀ, ਨਾਲ 20,120 ਰੁਪਏ ਜ਼ਰੂਰ ਲੈ ਕੇ ਪਹੁੰਚੋ ਜੀ। ਜੇ ਤਾਂ ਕਿਸੇ ਗੱਡੀ ਦੇ ਵਿੱਚ ਗੱਲ ਬਣ ਜੇ ਤਾਂ ਅਮਾਊਂਟ ਐਡਜਸਟ ਕਰ ਦਿੰਦੇ ਨੇ, ਨਹੀਂ ਤੁਹਾਡੀ ਸ਼ਾਮ ਨੂੰ 20,000।